ਤੇ ਲੱਖ ਦੀ ਲਾਹਨਤ ਹਾਲੇ ਉਹਨਾਂ ਨੂੰ ਵੀ ਹੈ ਜਿਹੜੇ ਹਾਲੇ ਵੀ ਕਹਿੰਦੇ ਆ ਬੋਕਰ ਜਿੰਦਾਬਾਦ ਆ, ਭਗਵੰਤ ਜਿੰਦਾਬਾਦ ਆ, ਫਲਾਨਾ ਜਿੰਦਾਬਾਦ ਆ। ਆਹ ਕਰਤੂਤ ਆ, ਹੁਣ ਤਾਂ ਸਬੂਤ ਸਾਹਮਣੇ ਆ ਗਿਆ। ਉਦੋਂ ਫਿਰ ਰੌਲਾ ਪਾਉਂਦੇ ਸੀ, ਨਹੀਂ ਜੀ ਕੋਈ ਸਬੂਤ ਦਿਖਾਓ, ਕੀ ਤੁਹਾਡੇ ਕੋਲ ਸਬੂਤ ਹੈ? ਅੱਜ ਬਿਲਕੁਲ ਸਬੂਤ ਆ ਗਿਆ। ਮੌਕੇ ਤੇ ਜਾ ਕੇ ਕਿਸਾਨਾਂ ਨੇ ਆਪਣੇ ਜਿਹੜੇ ਸੰਦ ਸੀਗੇ, ਟਰੈਕਟਰ ਟਰਾਲੀਆਂ ਸੀਗੀਆਂ, ਉਹਨਾਂ ਦੇ ਟਾਇਰ ਸੀ, ਰਿਮ ਸੀ, ਸਾਰੇ ਪਛਾਣ ਲਏ ਵੀ ਆਹ ਸਾਡੀ ਟਰਾਲੀ ਆ, ਸਾਡੀ ਟਰਾਲੀ ਹੈ, ਆਹ ਸਾਡੀ ਟਰਾਲੀ ਦਾ ਸਮਾਨ ਹੈ, ਆਹ ਟਾਇਰ ਤੇ ਰਿਮ ਸਾਡੀ ਟਰਾਲੀ ਦੇ ਹੈ। ਹਾਲੇ ਵੀ ਕੋਈ ਸ਼ੱਕ ਰਹੇਗੀ? ਹਾਲੇ ਵੀ ਤੁਹਾਨੂੰ ਲੱਗਦਾ ਕਿ ਇਹ ਬੜੀ ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਹੈ ਜਾਂ ਪਾਰਟੀ ਹੈ? ਅੰਨੇ ਭਗਤ ਨਾ ਬਣੋ, ਅੱਖਾਂ ਨਾ ਮੀਚੋ, ਭੇਡਾਂ ਨਾ ਬਣੋ, ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖੋ, ਸੁਣਨ ਦਾ ਜਿਗਰਾ ਰੱਖੋ। ਇਹ ਘਾਣ ਕਰ ਰਹੇ ਆ ਪੰਜਾਬ ਦਾ ਚਾਰ ਚੁਫੇਰੋਂ। ਕਿਹੜੇ ਉਹ ਕਿਸਾਨ ਆ ਜਿਹੜੇ ਅੱਜ ਇਹਨਾਂ ਨਾਲ ਤੁਰੇ ਫਿਰਦੇ ਆ ਬਾਈ? ਸੋ ਇਸ ਕਰਕੇ ਪੰਜਾਬ ਦੇ ਲੋਕੋ ਇਕੱਠੇ ਹੋ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਪਰਚਾ ਦਰਜ ਹੁੰਦਾ ਇਹਦੇ ਖਿਲਾਫ, ਕੋਈ ਨਹੀਂ ਕਾਰਵਾਈ ਹੁੰਦੀ, ਤਾਂ ਫਿਰ ਸੰਘਰਸ਼ ਪੂਰਾ ਹੀ ਭਖੂਗਾ ਪੰਜਾਬ ਦੇ ਵਿੱਚ। ਜਿੰਨੇ ਟਰਾਲੀ ਚੋਰ ਹੈ, ਇਹ ਸਾਰੇ ਇਹ ਲਪੇਟੇ 'ਚ ਲਿਆਉਣੇ ਆ। ਜਿੰਨਾ ਸਮਾਨ ਇਹਨਾਂ ਨੇ ਚੋਰੀ ਕੀਤਾ ਸਾਰਾ ਬਰਾਮਦ ਕਰਾਉਣਾ ਤੇ ਹੱਡਾਂ 'ਚੋਂ ਕੱਢਣਾ। ਤੇ ਨਾਲੇ ਜਦੋਂ ਤੁਹਾਡੇ ਪਿੰਡਾਂ 'ਚ ਹੁਣ ਆਉਣਗੇ ਨਾ ਇਹ, ਤੇ ਇਹਨਾਂ ਨੂੰ।